ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ ਪਰ ਡਰਦੇ ਸਾਰੇ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ ਵਾਹ ਬਈ ਵਾਹ ਯਾ ਇਹ ਪਹਿਲਾਂ ਪੰਜਾਬ ਦੇ ਵਿੱਚ ਫਿਲਮ ਦੇ ਠੇਕੇ ਹੁੰਦੇ ਸੀ ਇਹ ਪਤਾ ਕਰਕੇ ਦੱਸਿਓ ਜਾਂ ਕੱਲ ਨੂੰ ਦਾ ਜੇ ਟਾਈਮ ਮਿਲੇ ਤੁਹਾਨੂੰ ਜਾਂ ਬਾਅਦ ਵਿੱਚ ਮੈਨੂੰ ਕਨਵੇ ਕਰ ਦਿਓ ਵੀ ਇਹ ਬੰਦ ਕਿਉਂ ਕੀਤੇ ਗਏ ਸੀ ਕਿਹੜੇ ਕਾਰਨ ਤੇ ਕੀਤੇ ਗਏ ਸੀ ਮੈਂ ਵੀ ਉਸ ਉਮਰ ਵਾਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋਡ ਪੈ ਜਾਂਦੀ ਹੈ। ਆ ਨਸ਼ਾ ਆਇਆ ਹੈ ਕੁਦਰਤੀ ਨਸ਼ਾ ਆ। ਜਿਹੜਾ ਪੋਸਟ ਆ ਇਹ ਖੇਤੀ ਆ, ਰਾਸਤਾ 'ਚ ਹੋ ਰਹੀ ਆ। ਇਹ ਐਮਪੀ 'ਚ ਹੋ ਰਹੀ ਆ, ਮੱਧ ਪ੍ਰਦੇਸ਼ ਹਰਕਤਾ ਹੋ ਰਹੀ ਏ। ਤੇ ਇਹਦੇ 'ਚ ਆਪਣਾ ਇੱਕ ਤੇ ਪੰਜਾਬ ਦਾ ਰੈਵਨਿਊ ਵਧੂਗਾ। ਉਹਦੇ 'ਚ ਤਰਾਜ ਨਹੀਂ ਵੈਸੇ ਚਾਹੀਦਾ ਹਮਾ। ਚਲੋ ਨੂੰ ਸ਼ੁਰੂ ਕਰਨ ਵਾਲਾ। ਮੇਰੇ ਖਿਆਲ ਸਾਰਿਆਂ ਦੇ ਸੇਰੇ ਖਿੜ ਗਏ ਐ। ਠੇਕੇ ਜਰੂਰ ਖੋਲੇ ਜਾਣ ਤਾਂ ਕਿ ਜਿਹੜੀ ਸਾਡੀ ਉਹ ਜਵਾਨੀ ਆ ਉਹ ਸਿੰਥੈਟਿਕ ਨਸ਼ੇ ਤੋਂ ਬਚ ਸਕੇ ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਭੁੱਕੀ ਖਾ ਕੇ ਮਰ ਗਿਆ ਜਾਂ ਫੀਮ ਖਾ ਕੇ ਮਰ ਗਿਆ ਕੀ ਖੇਤੀਬਾੜੀ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਸਰਕਾਰ ਸਿੰਥੈਟਿਕ ਡਰੱਗਸ ਨੂੰ ਠੱਲ ਪਾਉਣ ਲਈ ਪੰਜਾਬ ਵਿੱਚ ਪੋਸਟ ਦੀ ਖੇਤੀ ਕਰਨ ਵਿੱਚ ਕਰਨ ਦਾ ਵਿਚਾਰ ਰੱਖਦੀ ਹੈ ਜੇਕਰ ਰੱਖਦੀ ਹੈ ਤੇ ਕਦੋਂ ਤੱਕ ਵਾਹ ਬਈ ਵਾਹ ਜਿਆ ਵਾਹ ਸਰਦਾਰ ਹਰਮੀਤ ਸਿੰਘ ਖੁੱਡੀਆਂ ਅਡਾ ਆਪਣਾ ਗਰਮੀਤ ਸਿੰਘ ਖੁੱਡੀਆਂ ਜੀ ਖੇਤੀਬਾੜੀ ਮੰਤਰੀ ਜਵਾਬ ਦੇਣਗੇ ਧੰਨਵਾਦ ਮਨਜੋਗ ਸਪੀਕਰ ਸਾਹਿਬ ਅਜਾ ਮੈਂ ਇੱਕ ਗੱਲ ਦੱਸਿਓ ਇੱਕ ਇੱਕ ਮੈਂ ਤੁਹਾਨੂੰ ਡਿਟਰਰਪਟ ਕਰਦਾ ਇਹ ਪਹਿਲਾ ਪੰਜਾਬ ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀ ਇਹ ਪਤਾ ਕਰਕੇ ਦੱਸਿਓ ਜਾਂ ਕੱਲ ਨੂੰ ਦੱਸ ਦਿਓ ਟਾਈਮ ਮਿਲੇ ਤੁਹਾਨੂੰ ਜਾਂ ਬਾਅਦ ਵਿੱਚ ਮੈਨੂੰ ਕਨਵੇ ਕਰ ਦਿਓ ਵੀ ਇਹ ਬੰਦ ਕਿਉਂ ਕੀਤੇ ਗਏ ਸੀ ਕਿਹੜੇ ਕਾਰਨਾਂ ਤੇ ਕੀਤੇ ਗਏ ਸੀ ਜੀ ਕੰਟੀਨਿਊ ਕਰੋ ਜੀ ਮਾਨਯੋਗ ਸਪੀਕਰ ਸਾਹਿਬ ਮਾਨਯੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਕੀਤਾ ਤੇ ਜਿਹਦੇ ਨਾਲ ਮੇਰੇ ਖਿਆਲ ਸਾਰਿਆਂ ਦੇ ਚਿਹਰੇ ਖਿੜ ਗਏ ਆ ਤੇ ਮੈਂ ਵੀ ਉਸ ਉਮਰ ਵੱਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋਡ ਪੈ ਜਾਂਦੀ ਹੈ ਤੇ ਵੈਸੇ ਸਵਾਲ ਮੁਤਾਬਕ ਜਿਹੜਾ ਇਹਦਾ ਜਵਾਬ ਆ ਜੀ ਕਿ ਸਰਕਾਰ ਕੋਲੇ ਅਜੇ ਇਹੋ ਜੀ ਕੋਈ ਇਰਾਦਾ ਨਹੀਂ ਰੱਖਦੀ ਕਿ ਕਿਉਂਕਿ ਇਹ ਵੀ ਇੱਕ ਨਸ਼ਾ ਹੈ ਇਸ ਲਈ ਸਰਕਾਰ ਦਾ ਕੋਈ ਇਰਾਦਾ ਨਹੀਂ ਠੀਕ ਥੈਂਕ ਯੂ ਹਰਮੀਤ ਜੀ ਮੈਂ ਮੰਤਰੀ ਸਾਹਿਬ ਨੂੰ ਦੱਸਣਾ ਚਾਹਨਾ ਆਈਵੀਐਫ ਸੈਂਟਰ ਇਸੇ ਡਰਗ ਨਸ਼ੇ ਕਰਕੇ ਸਬੈਕ ਗੋਲੀਆਂ ਜਿਹੜੇ ਇਹ ਨਸ਼ੇ ਆ ਇਹਨਾਂ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ 2007 ਤੋਂ ਪਹਿਲਾਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ 'ਚ ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ 136 ਸੈਂਟਰ ਖੁੱਲ ਗਿਆ ਪੰਜਾਬ ਦੇ ਵਿੱਚ ਇਹਦਾ ਇੱਕੋ ਕਾਰਨ ਹੈ ਜਿਹੜੇ ਪਹਿਲਾਂ ਨਸ਼ਾ ਕਰਦੇ ਸੀ ਲੋਕ ਪੁਰਾਣੇ ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ ਖੇਤੀਆਂ ਵੀ ਕਰਦੇ ਸੀ ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਭੁੱਖੀ ਖਾ ਕੇ ਮਰ ਗਿਆ ਫੀਮ ਖਾ ਕੇ ਮਰ ਗਿਆ ਅੱਜ ਮੈਂ ਪਿੱਛੇ ਨਾ ਜਾਦਾ ਜਾਂਦਾ ਹੋਇਆ 2020 ਤੋਂ ਲੈ ਕੇ 31 ਮਾਰਚ 2023 ਤੱਕ 266 ਮੌਤਾਂ ਹੋਈਆਂ ਇਸ ਨਸ਼ੇ ਨਾਲ ਉਦੋਂ ਬਾਅਦ 1 ਮਾਰਚ ਤੋਂ ਲੈ ਕੇ ਆਪ ਐਸ ਮਾਰਚ ਤੱਕ 159 ਮੌਤਾਂ ਹੋ ਗਈਆਂ ਇਹ ਜਿਹੜੇ ਜਿਹੜੇ ਬਾਹਰ ਦੇ ਮੁਲਖ ਆ ਉਹ ਆਪਣੇ ਤੋਂ ਮੇਰਾ ਖਿਆਲ ਹੈ ਵੀ ਜਾਦੇ ਤੇਜ ਆ ਉਹਨਾਂ 'ਚ ਲੀਗਲ ਆ ਤੇ ਆਪਾਂ ਨੂੰ ਆਪਣੇ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਖ ਸਮੈਕਾਂ ਦੇ ਵਿੱਚ ਤੁਰ ਪਿਆ ਹਰ ਇੱਕ ਬੰਦੇ ਦਾ ਯੋਰ ਲੱਗਾ ਗੋਲੀਆਂ ਆ ਰਹੀਆਂ ਆ ਜਿਹੜੇ ਸੈਂਟਰ ਖੁੱਲ ਗਿਆ ਇਹ ਆਉਣ ਵਾਲੀ ਜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ ਇਹ ਜਿਹੜਾ ਨਸ਼ਾ ਆ ਇਹ ਕੁਦਰਤੀ ਨਸ਼ਾ ਆ ਜਿਹੜਾ ਪੋਸਟ ਆ ਇਹ ਖੇਤੀ ਆ ਰਾਸਤਾ 'ਚ ਹੋ ਰਹੀ ਆ ਇਹ ਐਮਪੀ 'ਚ ਹੋ ਰਹੀ ਆ ਮਾਧਿਅ ਪਰਦੇ ਸਰਕਥਾਂ ਹੋ ਰਹੀ ਏ ਤੇ ਇਹਦੇ ਚ ਆਪਣਾ ਇੱਕ ਤੇ ਪੰਜਾਬ ਦਾ ਰੈਵਨਿਊ ਵਧੂਗਾ ਉਹਦੇ ਚ ਤਰਾਜ ਨਹੀਂ ਵੈਸੇ ਚਾਹੀਦਾ ਹਮਾਚਲ ਨੂੰ ਸ਼ੁਰੂ ਕਰਨ ਵਾਲਾ ਬਾਹਰਲੇ ਮੁਲਕਾਂ ਚ ਬਹੁਤ ਤੇ ਇਹ ਹੋ ਚੁੱਕਾ ਇਹ ਸਾਰੇ ਭਵਾਂ ਵਿਰੋਧੀ ਤੇ ਰਿਆ ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ ਪਰ ਡਰਦੇ ਸਾਰੇ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ ਅੰਦਰੋਂ ਨਹੀਂ ਸਾਰੇ ਖੁਸ਼ ਆ ਅੰਦਰੋਂ ਜਿੰਨੇ ਵੀ ਚਾਹੇ ਅਫਸਰ ਬੈਠੇ ਆ ਸਾਰੇ ਕੋਈ ਨਾ ਮਾੜਾ ਮੁੱਟਾ ਇਸ ਚੀਜ਼ 'ਤੇ ਧਿਆਨ ਰੱਖਣ ਤੇ ਇਹਦੇ ਆ ਜਰੂਰ ਬਾਹਰਲੇ ਮੁਲਕਾਂ ਦੇ ਵਿੱਚ ਜੇ ਨਹੀਂ ਕਿ ਅਦੇ ਤਜਵੀਦ ਤੇ ਠੇਕੇ ਜ਼ਰੂਰ ਖੋਲੇ ਜਾਣ ਤਾਂ ਕਿ ਜਿਹੜੀ ਸਾਡੀ ਉਹ ਜਵਾਨੀ ਆ ਉਹ ਸਿੰਥੈਟਿਕ ਨਸ਼ੇ ਤੋਂ ਬਚ ਸਕੇ ਥੈਂਕ ਯੂ